ਮਨੀ ਚੇਂਜਰ ਦੀ ਦੁਕਾਨ ਤੋਂ ਢਾਈ ਲੱਖ ਦੀ ਲੁੱਟ, ਪਿਸਤੌਲ ਦੀ ਨੋਕ ਤੇ ਘਟਨਾ ਨੂੰ ਦੋਸ਼ੀਆਂ ਨੇ ਦਿੱਤਾ ਅੰਜਾਮ। ਪਿਸਤੌਲ ਦੀ ਨੋਕ ਤੇ ਮਨੀ ਚੇਂਜਰ ਦੀ ਦੁਕਾਨ ਤੋਂ ਢਾਈ ਲੱਖ ਦੀ ਲੁੱਟ। ਪੁਲਿਸ ਡਿਵੀਜ਼ਨ ਬੰਗਾ ਅਧੀਨ ਆਉਂਦੇ ਥਾਣਾ ਬਹਿਰਾਮ ਦੇ ਸੌ ਮੀਟਰ ਦੀ ਦੂਰੀ ਉੱਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਪਿਸਤੌਲ ਦੀ ਨੋਕ ਉੱਤੇ ਭੰਡਾਰੀ ਟੂਰ ਐਂਡ ਟਰੈਵਲ ਦੀ ਦੁਕਾਨ ਤੋਂ ਢਾਈ ਲੱਖ ਰੁਪਏ ਦੀ ਲੁੱਟ ਕੀਤੀ। ਦੁਕਾਨ ਮਾਲਕ ਨੇ ਦੱਸਿਆ ਕਿ ਦੋ ਵਿਅਕਤੀ ਪਿਸਤੌਲ ਦੀ ਨੋਕ ਦੇ ਉੱਤੇ ਸਾਡੇ ਕੋਲੋਂ ਢਾਈ ਲੱਖ ਰੁਪਏ ਲੁੱਟ ਕੇ ਲੈ ਗਏ। ਜਾਂਦੇ ਹੋਏ ਸਾਡੇ ਪਿਤਾ ਦੇ ਸਿਰ ਦੇ ਉੱਤੇ ਪਿਸਤੌਲ ਦੀ ਵੱਟ ਮਾਰ ਕੇ ਚਲੇ ਗਏ। ਇੱਕ ਵਿਅਕਤੀ ਮੋਟਰਸਾਈਕਲ ਸਟਾਰਟ ਕਰਕੇ ਪੁਲਿਸ ਦੇ ਦੂਸਰੇ ਪਾਸੇ ਖੜਾ ਹੋਇਆ ਸੀ। ਇੱਕ ਵਿਅਕਤੀ ਨੇ ਹੈਲਮਟ ਪਾਇਆ ਹੋਇਆ ਸੀ ਔਰ ਇੱਕ ਨੇ ਆਪਣਾ ਮੂੰਹ ਰੁਮਾਲ ਦੇ ਨਾਲ ਲਪੇਟਿਆ ਹੋਇਆ ਸੀ। ਤੁਸੀਂ ਦੇਖ ਰਹੇ ਹੋ News Reader Punjab ਤੇ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਇਹ ਰਿਪੋਰਟ।
ਦੋ ਜਾਂ ਤਿੰਨ ਮਿੰਟ।
ਦੋ ਮਿੰਟਾਂ 'ਚ ਆ ਤੁਹਾਡੇ ਮੱਥੇ ਤੇ ਸੱਟ ਕਿੱਦਾਂ ਲੱਗੀ?
ਉਹਨੇ ਵੱਟ ਮਾਰਿਆ।
ਵੱਟ ਮਾਰਿਆ? ਪਿਸਤੌਲ ਦੋਨਾਂ ਕੋਲ ਹੀ ਸੀਗਾ?
ਹਾਂਜੀ।
ਦੋਨਾਂ ਕੋਲ ਪਿਸਤੌਲ।
ਅ, ਤੁਹਾਡਾ ਕੀ ਨਾਮ ਆ?
ਰਕੇਸ਼ ਭੰਡਾਰੀ।
ਰਕੇਸ਼ ਭੰਡਾਰੀ।
ਕੀ ਨਾਮ ਆਪਣਾ?
ਮੇਰਾ ਨਾਮ ਤਰੁਣ ਭੰਡਾਰੀ ਜੀ।
ਤਰੁਣ ਭੰਡਾਰੀ ਜੀ, ਕੀ ਹੋਇਆ ਤੁਹਾਡੀ ਤੇ ਅੱਜ ਵੈਸਟਰਨ ਯੂਨੀਅਨ ਦੇ ਉੱਤੇ ਕੀ ਹੋਇਆ ਜੀ?
ਵਾਰਦਾਤ ਹੋਈ ਹੈ ਜੀ, ਦੋ ਜਾਣੇ ਸੀਗੇ, ਪਿਟੋ ਪਿਸਤੌਲ ਦੀ ਨੋਕ ਨੋਕ 'ਤੇ ਪੈਸੇ ਲੁੱਟ ਕੇ ਲੈ ਗਏ।
ਕਿੱਦਾਂ ਆਏ, ਕਿੱਦਾਂ ਗੱਡੀ ਗੁੱਡੀ 'ਚ ਆਏ ਕਿ?
ਤੁਰ ਕੇ ਆਏ ਜੀ ਇੱਧਰੋਂ ਤੇ ਬਾਹਰੋਂ। ਫਾਦਰ ਸਾਹਿਬ ਬੈਠੇ ਸੀ, ਮੈਂ ਤਾਂ ਬਾਅਦ ਵਿੱਚ ਆਇਆ, ਉਹ ਗਏ ਹੋਏ ਥਾਣੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਬਸ ਦੋ ਜਾਣੇ ਸੀ, ਮੂੰਹ ਢੱਕੇ ਸੀਗੇ।
ਅੱਛਾ ਜੀ।
ਕੈਮਰਾ ਵੀ ਲੈ ਗਏ ਅਤੇ ਜੋ ਕੈਸ਼ ਪਿਆ ਸੀਗਾ ਢਾਈ ਕੁ ਲੱਖ ਸਾਰਾ।
ਡੀ ਵੀ ਆਰ ਵੀ ਲੈ ਗਏ, ਸਭ ਕੁਝ ਲੈ ਗਏ?
ਡੀ ਵੀ ਆਰ ਉਹਦੇ ਵਿੱਚ ਹੀ ਸੀਗਾ ਨਾ, ਉਹ ਪੋਰਟੇਬਲ ਸੀਗਾ ਜੀ।
ਅੱਛਾ, ਪੋਰਟੇਬਲ ਰਿਲਾਇੰਸ ਦੇ ਜਿਹੜੇ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਕੈਸ਼ ਲੈ ਗਏ ਲੁੱਟ ਕੇ?
ਢਾਈ ਕੁ ਲੱਖ।
ਵਿਦੇਸ਼ੀ ਕਿ ਇੰਡੀਅਨ?
ਇੰਡੀਅਨ ਕਰੰਸੀ ਜ਼ਿਆਦਾ ਸੀ ਸ਼ਾਇਦ, ਵਿਦੇਸ਼ੀ ਥੋੜ੍ਹੇ ਬਹੁਤੇ ਹੋ ਗਏ। ਢਾਈ ਕੁ ਲੱਖ ਰੁਪਏ ਦਾ ਅੰਦਾਜ਼ਾ ਵਾ ਸਾਰਾ।
ਅੱਛਾ ਅੱਛਾ। ਕੋਈ ਪੁਲਿਸ ਅਧਿਕਾਰੀ ਆਇਆ ਮੌਕੇ 'ਤੇ ਹੁਣ ਤੁਹਾਡੇ?
ਹਾਂਜੀ ਹਾਂਜੀ, ਆਏ ਸੀਗੇ ਜੀ ਸਾਰੇ, ਡਿਪਟੀ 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 ਸਾਹਿਬ ਵੀ ਆਏ ਸੀਗੇ, ਐਸ ਐਚ ਓ ਵੀ ਆਏ ਸੀ, ਡਿਪਟੀ ਵੀ ਆਏ ਸੀਗੇ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਠੀਕ ਹੈ ਜੀ।
ਇਹ ਕੋਈ ਪੌਣੇ ਕੁ ਤਿੰਨ ਵਜੇ ਦੁਪਹਿਰੇ।
ਕੀ ਆਪਣੀ ਫਰਮ ਦਾ ਕੀ ਨਾਮ ਪੂਰੀ ਦਾ?
Bhandari tour and travel.
Bhandari Tour and travel.
Tour and travel.
ਠੀਕ।